ਅੰਦੋਲਨਕਾਰੀਆਂ ਵਾਸਤੇ ਕਾਨੂੰਨ ਬਣਾਤਾ ਇਹਨਾਂ ਨੇ, ਤੇ ਕੋਈ ਵੀ ਆਮ ਸਿਪਾਹੀ ਜੇ ਗੋਲੀ ਮਾਰ ਦਿੰਦਾ ਉਹ 'ਤੇ ਮੁਕੱਦਮਾ ਦਰਜ ਨਹੀਂ ਹੋਊਗਾ।
ਕੀ ਲੋੜ ਪੈ ਗਈ? ਕਿਉਂਕਿ ਆਜ਼ਾਦੀ ਦਿਵਸ ਹੈ, ਜਸ਼ਨ ਮਨਾਏ ਜਾ ਰਹੇ ਹੈ ਥਾਂ ਥਾਂ ਤੇ, ਕਿਉਂਕਿ ਅੱਜ ਦੇਸ਼ ਆਜ਼ਾਦ ਹੋਇਆ ਸੀਗਾ। ਤੁਹਾਨੂੰ ਅੱਜ ਫੇਰ ਸੜਕਾਂ ਤੇ ਉਤਰਨਾ ਪੈ ਗਿਆ, ਟਰੈਕਟਰ ਦਾ ਮਾਰਚ ਕੱਢ ਰਹੇ ਹੋ, ਕਾਪੀਆਂ ਸਾੜ ਰਹੇ ਹੋ।
12,000 ਲਾਸ਼ਾਂ ਉੱਤੋਂ ਦੀ ਲੰਘ ਕੇ ਅਸੀਂ ਜਿਹੜਾ ਇਹ 47 ਦਾ ਆਜ਼ਾਦੀ ਜਿਹੜੀ ਆ ਇਹ ਲੀਡਰਾਂ ਦੀ ਆ, ਸਾਡੇ ਲਈ ਦੁਖਾਂਤ ਅੱਜ ਵੀ ਉਹੀ ਆ। ਸਾਡੇ ਪੁਰਖਿਆਂ ਦੀਆਂ ਜੋ ਘਾਣ ਹੋਇਆ, ਜੋ ਸਾਡੀਆਂ ਇੱਜ਼ਤਾਂ ਦਾ ਘਾਣ ਹੋਇਆ, ਉਹ ਸਾਡੇ ਹਿਰਦੇ ਜਿਹੜੇ ਵਲੂੰਧਰੇ ਆ। ਸਾਡੀ ਆਜ਼ਾਦੀ ਨਹੀਂ, ਸਾਡੇ ਲਈ ਤਾਂ ਇਹ ਕਾਲਾ ਦਿਨ ਹੈ।
ਕਾਹਦੀਆਂ ਜਿਹੜੀਆਂ ਕਾਪੀਆਂ ਸਾੜੀਆਂ, ਕੀ ਲੋੜ ਪੈ ਗਈ ਹੈ, ਕੀ ਕਾਰਨ ਹੈ?
BNSS ਜਿਹਦੇ ਵਿੱਚ ਸਿੱਧੀ ਇਹ ਪੁਲਿਸ ਨੂੰ ਛੋਟ ਦਿੱਤੀ ਗਈ ਹੈ, ਆਮ ਜਿਹੜੇ ਅੰਦੋਲਨਕਾਰੀ ਹੈ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਮੁਕੱਦਮਾ ਦਰਜ ਕਰਕੇ ਉਮਰ ਕੈਦ ਤੱਕ ਦੀ ਸਜ਼ਾ ਜਿਹੜੀ ਅੰਦੋਲਨਕਾਰੀ ਨੂੰ ਦਿੱਤੀ ਜਾ ਸਕਦੀ ਆ। ਜਦ ਕਿ ਕੋਈ ਵੀ ਘਟਨਾ ਵਾਪਰਦੀ ਆ, ਆਪਾਂ ਥਾਣੇ ਤੋਂ ਜਾਂ ਚੌਂਕੀ ਤੋਂ ਪਹਿਲਾਂ ਵੇਖਦੇ ਆ ਕਿ ਕਿੰਨੀ ਦੂਰੀ ਤੇ ਆ, ਕਿ ਉਹਦਾ ਮੌਕੇ ਤੇ ਗਵਾਹ ਕਿਹੜਾ, ਉਹ ਆ ਕੇ ਬਿਆਨ ਦਰਜ ਕਰਾਊਗਾ, ਕਿੰਨੇ ਸਮੇਂ ਦੇ ਵਿੱਚ ਆਊਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਇਹਨਾਂ ਕਾਨੂੰਨਾਂ ਦੇ ਵਿੱਚ। ਤਾਂ ਜਿਹੜਾ ਹੈਗਾ ਰਿਮਾਂਡ ਆ ਜਿਹੜਾ ਲੈ ਸਕਦੇ ਆ, ਇਹ ਅੱਗੇ ਜਗਦੀਸ਼ ਤੋਂ ਰਿਮਾਂਡ ਲੈਂਦੇ ਸੀਗੇ, ਹੁਣ ਜਿਹੜਾ ਰਿਮਾਂਡ ਤਹਿਸੀਲਦਾਰ ਤੋਂ ਲੈ ਸਕਦੇ ਆ ਇੱਕ ਹਫ਼ਤੇ ਦਾ। ਤਾਂ ਇਹ ਦਬਾਅ ਬਣਾਇਆ ਗਿਆ ਮੁਲਜ਼ਮ ਦੇ ਉੱਤੇ, ਆਪਣਾ ਜਿਹੜਾ ਬਿਆਨ ਆ ਉਹ ਬਾਅਦ ਬਈ ਉਹਨੂੰ ਡਰ ਰਵੇ, ਭੈ ਰਵੇ ਕਿ ਬਿਆਨ ਦੁਬਾਰਾ ਨਾ ਦਰਜ ਕਰਾ ਸਕੇ, ਇਹ ਬਈ 90 ਦਿਨਾਂ ਤੋਂ ਬਾਅਦ ਬਿਆਨ ਦਰਜ ਕਰਾਵੇ, ਉਹਦੀ ਮੁੜ ਕੇ ਕੋਈ ਐਡੀ ਵੈਲਿਊ ਨਹੀਂ ਰਹਿ ਜੇ ਕਿ ਭਈ ਉਹਦੇ ਤੇ ਪ੍ਰੈਸ਼ਰ ਬਣਿਆ ਰਹੇ, ਦੁਬਾਰਾ ਪੁਲਿਸ ਰਿਮਾਂਡ ਨਾ ਲੈ ਲਵੇ।
ਰੋਸ ਪ੍ਰਦਰਸ਼ਨ ਸੀਗਾ ਜਾਂ ਕੁਝ ਵੀ ਹੈ, ਤੁਸੀਂ ਕਿਸੇ ਹੋਰ ਤਰੀਕ ਰੱਖ ਸਕਦੇ, 15 ਅਗਸਤ ਹੀ ਤੁਹਾਨੂੰ ਕਿਉਂ ਰੱਖਣੀ ਪਏਗੀ?
ਨਹੀਂ, ਇਹ ਸਾਡੇ ਵਾਸਤੇ ਤਾਂ ਕਾਲਾ ਦਿਵਸ ਆ, ਸਾਡੇ ਲਈ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੇ ਆ ਸਾਨੂੰ ਮਾਰਨ ਵਾਸਤੇ।
ਇੱਕ ਪਾਸੇ ਅੱਜ ਆਜ਼ਾਦੀ ਦਿਹਾੜੇ ਦੇ ਜਸ਼ਨ ਮਨਾਏ ਜਾ ਰਹੇ ਨੇ ਪੂਰੇ ਦੇਸ਼ ਦੇ ਵਿੱਚ, ਤੇ ਦੂਜੇ ਪਾਸੇ ਜਿਹੜਾ ਦੇਸ਼ ਦਾ ਅੰਨਦਾਤਾ ਹੈ ਉਸ ਨੂੰ ਫੇਰ ਸੜਕਾਂ ਤੇ ਉਤਰਨਾ ਪਿਆ ਹੈ। ਸੜਕਾਂ ਤੇ ਉਹਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਤਾਂ ਉਸ ਤੋਂ ਬਾਅਦ ਡੀਸੀ ਦਫ਼ਤਰਾਂ ਦੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਕੁਝ ਕਾਪੀਆਂ ਸਾੜੀਆਂ ਗਈਆਂ। ਤੇ ਅੱਜ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਨਾਲ ਦੀ ਨਾਲ ਸਕਰੀਨ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ, ਟਰੈਕਟਰ ਮਾਰਚ ਕੱਢਿਆ ਗਿਆ ਤਾਂ ਫਰੀਦਕੋਟ ਦੇ ਡੀਸੀ ਦਫ਼ਤਰ ਦੇ ਵਿੱਚ ਆ ਕੇ ਇਹਨਾਂ ਵੱਲੋਂ ਕੁਝ ਕਾਪੀਆਂ ਸਾੜੀਆਂ ਗਈਆਂ। ਆਗੂ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਕੀ ਲੋੜ ਪੈ ਗਈ? ਕਿਉਂਕਿ ਆਜ਼ਾਦੀ ਦਿਵਸ ਹੈ, ਜਸ਼ਨ ਮਨਾਏ ਜਾ ਰਹੇ ਹੈ ਥਾਂ ਥਾਂ ਤੇ, ਕਿਉਂਕਿ ਅੱਜ ਦੇਸ਼ ਆਜ਼ਾਦ ਹੋਇਆ ਸੀਗਾ। ਤੁਹਾਨੂੰ ਅੱਜ ਫੇਰ ਸੜਕਾਂ ਤੇ ਉਤਰਨਾ ਪੈ ਗਿਆ, ਟਰੈਕਟਰ ਦਾ ਮਾਰਚ ਕੱਢ ਰਹੇ ਹੋ, ਕਾਪੀਆਂ ਸਾੜ ਰਹੇ ਹੋ।
ਅੱਜ ਜਿੱਥੇ 78ਵਾਂ ਆਜ਼ਾਦੀ ਦਿਹਾੜਾ ਪੂਰੇ ਸ਼ੌਤੋ ਸ਼ੌਤ ਨਾਲ ਇਹ ਸਰਕਾਰਾਂ ਮਨਾ ਰਹੀਆਂ, ਪਰ ਅੰਨਦਾਤਾ ਜਿਹੜਾ ਜਦੋਂ ਤੋਂ ਵੀ 1947 ਦੀ ਵੰਡ ਹੋਈ ਆ, ਤਾਂ ਵੀ ਜਿਹੜਾ ਉਜਾੜਾ ਜਿਹੜਾ ਇਹ ਅੰਨਦਾਤੇ ਦਾ ਹੋਇਆ, ਜਾਂ ਸਾਡੇ ਲਹਿੰਦਾ ਪੰਜਾਬ ਸਾਡੇ ਤੋਂ ਵੱਖਰਾ ਹੋਇਆ, ਜਾਂ ਸਾਡੇ ਮੁਸਲਮਾਨ ਭਰਾ ਇੱਧਰੋਂ ਜੰਗੀਰਾਂ ਛੱਡ ਕੇ ਉੱਧਰ ਗਏ ਤੇ ਸਾਡੇ ਜਿਹੜੇ ਸਿੱਖ ਵੀਰ ਸੀ ਉੱਧਰਲੀਆਂ ਜੰਗੀਰਾਂ ਛੱਡ ਕੇ ਇੱਧਰ ਆਏ। 12,000 ਲਾਸ਼ਾਂ ਉੱਤੋਂ ਦੀ ਲੰਘ ਕੇ ਅਸੀਂ ਜਿਹੜਾ ਇਹ 47 ਦਾ ਆਜ਼ਾਦੀ ਜਿਹੜੀ ਆ ਇਹ ਲੀਡਰਾਂ ਦੀ ਆ, ਸਾਡੇ ਲਈ ਦੁਖਾਂਤ ਅੱਜ ਵੀ ਉਹੀ ਆ ਜੋ 1947 ਸੀ। ਸਾਡੇ ਪੁਰਖਿਆਂ ਦੀਆਂ ਜੋ ਘਾਣ ਹੋਇਆ, ਜੋ ਸਾਡੀਆਂ ਇੱਜ਼ਤਾਂ ਦਾ ਘਾਣ ਹੋਇਆ, ਉਹ ਸਾਡੇ ਹਿਰਦੇ ਜਿਹੜੇ ਵਲੂੰਧਰੇ ਆ। ਸਾਡੀ ਆਜ਼ਾਦੀ ਨਹੀਂ, ਸਾਡੇ ਲਈ ਤਾਂ ਇਹ ਕਾਲਾ ਦਿਨ ਆ ਜੀ।
ਕਾਹਦੀਆਂ ਜਿਹੜੀਆਂ ਕਾਪੀਆਂ ਸਾੜੀਆਂ, ਇਹ ਕੀ ਲੋੜ ਪੈ ਗਈ ਹੈ, ਕੀ ਕਾਰਨ ਹੈ ਇਹ?
ਇਹ ਜਿਹੜੇ ਸੈਂਟਰ ਗੌਰਮੈਂਟ ਨੇ ਕਾਨੂੰਨ ਪਾਸ ਕੀਤੇ ਹੈ BNS BNSS, ਜਿਹਦੇ ਵਿੱਚ ਸਿੱਧੀ ਇਹ ਪੁਲਿਸ ਨੂੰ ਛੋਟ ਦਿੱਤੀ ਗਈ ਹੈ। ਆਮ ਜਿਹੜੇ ਅੰਦੋਲਨਕਾਰੀ ਹੈ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਮੁਕੱਦਮਾ ਦਰਜ ਕਰਕੇ ਉਮਰ ਕੈਦ ਤੱਕ ਦੀ ਸਜ਼ਾ ਜਿਹੜੀ ਅੰਦੋਲਨਕਾਰੀ ਨੂੰ ਦਿੱਤੀ ਜਾ ਸਕਦੀ ਹੈ। ਪੁਲਿਸ ਨੂੰ ਜੋ FIR ਦਰਜ ਕਰਨ ਦੀ ਤੁਰੰਤ ਕੋਈ ਵੀ ਘਟਨਾ ਵਾਪਰ ਜੇ ਅਧਿਕਾਰ ਹੁੰਦਾ ਸੀ ਸੰਵਿਧਾਨ ਦੇ ਵਿੱਚ ਕਿ ਤੁਰੰਤ FIR ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੋਣੀ ਸੀਗੀ। ਹੁਣ ਇਨਵੈਸਟੀਗੇਸ਼ਨ ਦੇ ਰੂਪ ਦੇ ਵਿੱਚ SHO FIR ਨਹੀਂ ਦਰਜ ਕਰੂਗਾ, 15 ਦਿਨਾਂ ਬਾਅਦ FIR ਦਰਜ ਹੋਊਗੀ, ਇਨਵੈਸਟੀਗੇਸ਼ਨ ਦੇ ਰੂਪ ਦੇ ਵਿੱਚ ਉਹ ਕੇਸ ਨੂੰ ਪੈਂਡਿੰਗ ਰੱਖੂਗਾ। ਜਦ ਕਿ ਕੋਈ ਵੀ ਘਟਨਾ ਵਾਪਰਦੀ ਆ, ਆਪਾਂ ਥਾਣੇ ਤੋਂ ਜਾਂ ਚੌਂਕੀ ਤੋਂ ਪਹਿਲਾਂ ਵੇਖਦੇ ਆ ਕਿ ਕਿੰਨੀ ਦੂਰੀ ਤੇ ਆ, ਕਿ ਉਹਦਾ ਮੌਕੇ ਤੇ ਗਵਾਹ ਕਿਹੜਾ, ਉਹ ਆ ਕੇ ਬਿਆਨ ਦਰਜ ਕਰਾਊਗਾ, ਕਿੰਨੇ ਸਮੇਂ ਦੇ ਵਿੱਚ ਆਊਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਇਹਨਾਂ ਕਾਨੂੰਨਾਂ ਦੇ ਵਿੱਚ। ਸਿੱਧਾ ਦਾ ਸਿੱਧਾ ਅਟੈਕ ਆਮ ਲੋਕਾਂ ਤੇ ਇਹ ਤਾਂ ਜਿਹੜਾ ਹੈਗਾ ਰਿਮਾਂਡ ਜਿਹੜਾ ਲੈ ਸਕਦੇ ਆ, ਇਹ ਅੱਗੇ ਜਗਦੀਸ਼ ਤੋਂ ਰਿਮਾਂਡ ਲੈਂਦੇ ਸੀਗੇ, ਹੁਣ ਜਿਹੜਾ ਰਿਮਾਂਡ ਤਹਿਸੀਲਦਾਰ ਤੋਂ ਲੈ ਸਕਦੇ ਆ ਇੱਕ ਹਫ਼ਤੇ ਦਾ ਰਿਮਾਂਡ ਦੇ ਵਿੱਚ। ਜੇ ਉਸ ਤੋਂ ਬਾਅਦ ਚਲਾਨ ਪੇਸ਼ ਕਰਕੇ ਜਾਂ ਉਹ ਵੀ ਜੇਲ੍ਹ ਭੇਜਤਾ ਉਹਨਾਂ ਨੇ, 60 ਦਿਨਾਂ ਦੇ ਵਿੱਚ ਵਿੱਚ ਜਾਂ 90 ਦਿਨਾਂ ਦੇ ਵਿੱਚ ਵਿੱਚ ਦੁਬਾਰਾ ਪੁਲਿਸ ਰਿਮਾਂਡ ਲੈ ਸਕਦੀ ਹੈ। ਅੱਗੇ ਸੀਗਾ ਜੇ ਕੋਈ ਕੇਰਾਂ ਜੇਲ੍ਹ ਭੇਜਤਾ, ਦੁਬਾਰਾ ਰਿਮਾਂਡ ਨਹੀਂ ਮਿਲਦਾ ਸੀਗਾ, ਤਾਂ ਉਹਦੇ ਤੇ ਜਿਹੜਾ ਸੀਗਾ ਮਦਈ ਸੀਗਾ, ਮੁਲਜ਼ਮ ਸੀਗਾ, ਉਹ ਖੁੱਲ੍ਹ ਕੇ ਬੋਲ ਸਕਦਾ ਸੀਗਾ, ਪੁਲਿਸ ਨੇ ਮੇਰੇ ਨਾਲ ਕੀ ਤਸ਼ੱਦਦ ਕੀਤਾ, ਕੀ ਨਹੀਂ ਵਾਪਰਿਆ ਮੇਰੇ ਨਾਲ, ਜਾਂ ਮੀਡੀਆ ਦੇ ਸਾਹਮਣੇ ਦੱਸਦਾ ਸੀ ਉਹ ਗੱਲ, ਜਾਂ ਰੱਖਦਾ ਸੀ ਉਹ ਆਪਣੇ ਵਕੀਲ ਦੇ ਕੋਲੇ। ਤਾਂ ਜੇ ਇਹ ਦਬਾਅ ਬਣਾਇਆ ਗਿਆ ਮੁਲਜ਼ਮ ਦੇ ਉੱਤੇ, ਆਪਣਾ ਜਿਹੜਾ ਬਿਆਨ ਆ ਉਹ ਬਾਅਦ ਬਈ ਉਹਨੂੰ ਡਰ ਰਵੇ, ਭੈ ਰਵੇ ਕਿ ਬਿਆਨ ਦੁਬਾਰਾ ਨਾ ਦਰਜ ਕਰਾ ਸਕੇ, ਇਹ ਬਈ 90 ਦਿਨਾਂ ਤੋਂ ਬਾਅਦ ਬਿਆਨ ਦਰਜ ਕਰਾਵੇ, ਉਹਦੀ ਮੁੜ ਕੇ ਕੋਈ ਐਡੀ ਵੈਲਿਊ ਨਹੀਂ ਰਹਿ ਜੇ ਕਿ ਬਈ ਉਹਦੇ ਤੇ ਪ੍ਰੈਸ਼ਰ ਬਣਿਆ ਰਹੇ, ਦੁਬਾਰਾ ਪੁਲਿਸ ਰਿਮਾਂਡ ਨਾ ਲੈ ਲਵੇ।
ਜਿਹੜਾ ਇਹ ਰੋਸ ਪ੍ਰਦਰਸ਼ਨ ਸੀਗਾ ਜਾਂ ਕੁਝ ਵੀ ਹੈ, ਤੁਸੀਂ ਕਿਸੇ ਹੋਰ ਤਰੀਕ ਰੱਖ ਸਕਦੇ, 15 ਅਗਸਤ ਹੀ ਤੁਹਾਨੂੰ ਕਿਉਂ ਰੱਖਣੀ ਪੈਗੀ?
ਨਹੀਂ, ਇਹ ਸਾਡੇ ਵਾਸਤੇ ਤਾਂ ਕਾਲਾ ਦਿਵਸ ਆ। ਸਾਡੇ ਲਈ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੇ ਆ ਸਾਨੂੰ ਮਾਰਨ ਵਾਸਤੇ, ਅੰਦੋਲਨਕਾਰੀਆਂ ਨੂੰ, ਅੰਦੋਲਨਕਾਰੀਆਂ ਵਾਸਤੇ ਕਾਨੂੰਨ ਬਣਾਤਾ ਇਹਨਾਂ ਨੇ।
ਤੇ ਕੋਈ ਵੀ ਆਮ ਸਿਪਾਹੀ ਜੇ ਗੋਲੀ ਮਾਰ ਦਿੰਦਾ, ਉਹ 'ਤੇ ਮੁਕੱਦਮਾ ਦਰਜ ਨਹੀਂ ਹੋਊਗਾ, ਪਹਿਲਾਂ ਪਰਮਿਸ਼ਨ ਸਰਕਾਰ ਦੀ ਲੈਣੀ ਪਊਗੀ। ਪਹਿਲਾਂ ਸੀਗਾ ਇਹ ਮਾਨਯੋਗ ਡੀਸੀ ਸਾਹਿਬ ਜਾਂ ਕੋਈ ਉਦੋਂ ਉੱਚ ਅਧਿਕਾਰੀ ਸੀਗੇ, ਉਹਨਾਂ ਦੇ ਮੁਕੱਦਮਾ ਦਰਜ ਕਰਨ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਸੀ। ਹੁਣ ਸਿਪਾਹੀ ਨੂੰ ਵੀ ਗੋਲੀ ਚਲਾ ਕੇ ਜੇ ਕਿਸੇ ਦੀ ਵੀ ਮੌਤ ਹੁੰਦੀ ਅੰਦੋਲਨਕਾਰੀ ਦੀ, ਤਾਂ ਉਹਦੇ ਤੇ ਮੁਕੱਦਮਾ ਦਰਜ ਕਰਨ ਵਾਸਤੇ ਪਹਿਲਾਂ ਪਰਮਿਸ਼ਨ ਲੈਣੀ ਪਊਗੀ, ਨਹੀਂ ਮੁਕੱਦਮਾ ਉਹਦੇ ਤੇ ਦਰਜ ਨਹੀਂ ਹੋਊਗਾ। ਸਿੱਧੀ ਸਿੱਧੀ ਛੋਟ ਜਿਹੜੀ ਪੁਲਿਸ ਨੂੰ ਦਿੱਤੀ ਗਈ ਆ, ਤਾਂ ਜਿਹੜੀ ਅੰਦੋਲਨਕਾਰੀ ਨੂੰ ਮਾਮਲਾ ਦਰਜ ਕਰਕੇ ਉਮਰ ਕੈਦ ਤੱਕ ਦੀ ਸਜ਼ਾ ਇਹਦੇ ਨਾਲ ਕਾਨੂੰਨਾਂ ਦੇ ਵਿੱਚ ਹੈਗੀ ਆ। ਤਾਂ ਕੋਈ ਵੀ ਅੰਦੋਲਨਕਾਰੀ ਆਪਦਾ ਅੰਦੋਲਨ ਨਾ ਕਰੇ, ਆਮ ਲੋਕਾਂ ਨੂੰ ਇਹ ਦੁੱਬਲਣਾ ਕੁਚਲਣਾ ਚਾਹੁੰਦੀ ਹੈ ਸਰਕਾਰ। ਆਮ ਲੋਕਾਂ ਦੇ ਹੱਕਾਂ ਦੇ ਡਾਕਾ ਦੇ ਆਪਦਾ ਸਰਮਾਏਦਾਰਾਂ ਦਾ ਰਾਹ ਪੱਧਰਾ ਕੀਤਾ ਹੈ ਸਰਕਾਰ ਨੇ ਇਹਨਾਂ ਕਾਨੂੰਨਾਂ।
ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਜਿਹੜਾ ਅੱਜ ਦਾ ਤੁਹਾਡੇ ਵੱਲੋਂ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ ਔਰ ਕਿੱਥੋਂ ਸ਼ੁਰੂਆਤ ਕੀਤੀ, ਕਿੱਥੇ ਸਮਾਪਤੀ ਹੋਈ?
ਅਸੀਂ ਪਹਿਲੀ ਗੱਲ ਤਾਂ ਬਲਾਕ ਫਰੀਦਕੋਟ ਦੇ ਕਿੰਨੇ ਵੀ ਭਾਰਤੀ ਕਿਸਾਨ ਸਿੱਧੂਪੁਰ ਦੇ ਹੈ, ਸਾਡੇ ਵਰਕਰ ਹੈ, ਉਹਨਾਂ ਨੇ ਬੜੇ ਉਸਤਾਦ ਨਾਲ ਬੜੇ ਉਸ ਤੇ ਵਧੀਆ ਤਰੀਕੇ ਨਾਲ ਮਾਰਚ ਕੱਢਿਆ, Tractor March. ਇਹ Tractor March ਪਹਿਲਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਸਾਰੇ ਹੋ ਕੇ ਆਖਰ ਅਸੀਂ ਫਰੀਦਕੋਟ ਡੀਸੀ ਦਫ਼ਤਰ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਤੇ ਵਧੀਆ ਢੰਗ ਨਾਲ ਸਾਡੇ ਨੇ ਪ੍ਰਦਰਸ਼ਨ ਕੀਤਾ ਸਾਡੇ ਕਿਸਾਨਾਂ ਨੇ।
ਅਗਲੀ ਹੁਣ ਰੂਪਰੇਖਾ ਕੀ ਤਿਆਰ ਕੀਤੀ ਤੁਸੀਂ?
ਅਗਲੀ ਰੂਪ ਰੇਖਾ ਸਾਡੇ ਪ੍ਰਧਾਨ ਜੀ ਸਰਦਾਰ Jagjit Singh Dallewal ਜੀ ਸਾਨੂੰ ਜੋ ਵੀ ਪੂਰਨ ਤੇ ਉਹਨਾਂ ਦੇ ਚੱਲਦੇ ਆਂ, ਜਿਵੇਂ ਸਾਨੂੰ ਚਲਾਉਣਗੇ ਚੱਲਾਂਗੇ।
ਜੋ ਇਸ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਕਾਲ ਆਊਗੀ, ਉਹਦੇ ਤੇ ਫੁੱਲ ਚੜਾਵਾਂਗੇ।
ਤਾਂ ਸੁਣਿਆ ਤੁਸੀਂ ਅੱਜ ਕਿਉਂ ਲੋੜ ਪੈ ਗਈ ਹੈ ਇਹਨਾਂ ਨੂੰ ਆਜ਼ਾਦੀ ਦਿਵਸ ਵਾਲੇ ਦਿਨ ਸੜਕਾਂ ਤੇ ਉਤਰਨ ਲਈ। ਜਿਹੜੇ ਕਾਨੂੰਨ ਹੈ, ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਬਣਾਏ ਗਏ ਨੇ ਉਹ ਇਹਨਾਂ ਦੇ ਖਿਲਾਫ ਨੇ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਇਹਨਾਂ ਨੂੰ ਸੜਕਾਂ ਤੇ ਉਤਰਨਾ ਪਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਜਿਵੇਂ ਦੱਸਿਆ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਉਹਨਾਂ ਨੂੰ ਅਗਲੀ ਰੂਪਰੇਖਾ ਦੇਣਗੇ, ਉਸੇ ਤਰੀਕੇ ਦੇ ਨਾਲ ਜਿਹੜਾ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।